ਸਭ ਕਾਫੀ ਵਿਸਾਲ ਪੂਰਾ ਵੇਟ ਕਰਦੇ ਨੇ ਸੋ ਇੱਥੇ ਪਹੁੰਚ ਹੋਏ ਨੇ ਚੋ ਸ਼ਾ ਸ਼ੀਰ कई सालों में बेटियां हरे संतों के सब तो रामलाई मंदिर ट्रस्ट ਵੱਲੋਂ ਕੀਤਾ ਜਾਂਦਾ 12 ਸਾਲ ਤੋਂ ਇਹ ਕਾਰਗਰਮ ਚੱਲ ਪ੍ਰੋਗਰਾਮ ਜਾ ਰਿਹਾ ਲੰਕਾ ਦਹਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲਾ ਵਿੱਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਰਮਾਨੀ ਦੀ ਦੁਆਰਾ ਕੀਤਾ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚੱਲੂ ਹੈ ਇੱਕ ਵਾਰ ਕੋਰੋਨਾ ਦੇ ਬੰਦ ਰਿਹਾ ਬਾਕੀ ਲਗਾਤਾਰ 12 ਸਾਲ ਤੋਂ ਇਹ ਚੱਲੂ ਹੈ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਨੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਤੋ ਕਿਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ੀ ਚਾਹੇ ਉਹ ਚਾਹ ਲੈਤਾ ਲਗਿਆਤਾ ਸੀ ਚਾਹੇ ਹਨੂਮਾਨ ਜੀ ਦਾ ਪਰਪਖੀ ਤਿੰਨ ਲੋਕ ਦਾ ਮਾਲਕ ਨੂੰ ਉਹਨੇ ਜਿੱਤਿਆ ਸੀ ਜਿੰਦੂ ਅਸੀਂ ਸ਼ਿਵਜੀ ਮਹਾਰਾਜ ਦਾ ਨਾਮ ਉਹ ਜਾਣਦੇ ਹਾਂ ਪਰ ਉਦੀ ਅਕਲ ਅਕਲ ਮਾਰੀ ਗਈ ਉਹਨੇ ਇਸਤਰੀ ਮਾਤਾ ਦਾ ਅਪਮਾਨ ਕਰ ਲਿਆ ਉਹ ਹੰਮ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਾਜ ਨੂੰ ਵੀ ਭੇਜਿਆ ਬਾਂਦਰ ਦੇ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਝ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾ ਦਿੱਤੀ ਗਈ ਔਰ ਰਾਖੇ ਜਾਪੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬੁਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦੱਸਦਾ ਹੈ ਲਗਭਗ ਮਿੰਡੂ ਜਿੱਥੋਂ ਤੱਕ ਧਿਆਨ ਹੈ ਇਹ ਗੱਲਾਂ ਬਟਾਲੇ ਜਿਸ ਦੇਸ਼ ਪਰਚ ਸਰੋਵਰ ਦੇ ਅੰਦਰ ਲੰਕਾ ਦਾ ਤਹਿ ਕੀਤਾ ਜਾ ਔਰ 12 ਸਾਲ ਤੋਂ ਜਾ ਰਿਹਾ